ਅੱਜ ਆਪਾਂ ਫਾਈਲ ਰਿਵਿਊ ਕਰਨੇ ਆ ਜਿਹੜੀ ਆਪਾਂ ਰੀਸੈਂਟਲੀ ਕਲੋਜ਼ ਕੀਤੀ ਸੀ ਇੰਡੀਅਾਨਾ ਦੇ ਵਿੱਚ। $410,000 ਪ੍ਰਾਪਰਟੀ ਸੀ, 6 ਬੈਡਰੂਮਸ, 4 ਬਾਥਰੂਮਸ। ਇਹ ਤੁਸੀਂ ਦੇਖ ਸਕਦੇ ਹੋ ਕਿ ਪ੍ਰਾਪਰਟੀ ਰੀਸੈਂਟਲੀ ਰੈਨੋਵੇਟ ਹੋਈ ਹੈ, ਬਹੁਤ ਅੱਛਾ ਘਰ ਬਣਿਆ ਪਿਆ, ਰਾਈਟ? ਫੁੱਲੀ ਰੈਨੋਵੇਟਡ ਸੀ। ਐਂਡ ਇਹਦੇ ਸਪੈਕ ਸੀ ਕਿ ਇਹ $410,000 ਪਰਚੇਸ ਪ੍ਰਾਈਸ ਸੀ। ਉਹਨੇ 25% ਡਾਊਨ ਪੇਮੈਂਟ ਦਿੱਤੀ ਹੈਗੀ $102,000, ਐਂਡ ਇਹਨਾਂ ਦੀ ਮੰਥਲੀ ਲਾਇਬਿਲਿਟੀ ਸੀ $4,472, right? Credit cards, student loans ਜਾਂ ਕਰੰਟ ਮੋਰਗੇਜ ਜਾਂ ਚਾਈਲਡ ਸਪੋਰਟ, ਇਹ ਸਾਰੇ ਕਲੈਕਟ ਕਰਕੇ 4472 ਸੀ। ਸਿਰਫ ਇੱਕੋ ਹੀ ਬਾਰੋਅਰ ਸੀ ਫਾਈਲ ਦੇ ਉੱਪਰ ਐਂਡ ਇਹਦੇ ਕਰੈਡਿਟ ਸਕੋਰ ਸੀ 740, right? And household income was $92,000। ਇਹ 1099 EMPLOYEE C and ਇਹਦੇ ਪ੍ਰਾਪਰਟੀ ਟੈਕਸਸ 4130 ਸੀ ਐਂਡ ਹੋਮ ਇੰਸ਼ੋਰੈਂਸ ਸੀ $970 per year. And loan program ਇਹਨੇ ਯੂਜ਼ ਕੀਤਾ, ਇਹਨੇ ਕੋਈ ਟੈਕਸ ਰਿਟਰਨ ਨਹੀਂ ਸਾਨੂੰ ਦਿੱਤਾ, ਪਰ ਇਹਨੇ 24 ਮੰਥਸ ਦੀਆਂ ਬੈਂਕ ਸਟੇਟਮੈਂਟਸ ਪ੍ਰੋਵਾਈਡ ਕੀਤੀਆਂ। ਸੋ ਇਹ ਆਪਣੀ ਗਾਈਡਲਾਈਨਸ ਨੇ ਬੈਂਕ ਸਟੇਟਮੈਂਟ ਲੋਨ ਦੀ। ਤੁਹਾਨੂੰ 720 ਕਰੈਡਿਟ ਸਕੋਰ ਚਾਹੀਦਾ, ਪਰ ਉਹਦੇ ਕੋਲ 740 ਸੀ। ਉਹਨੂੰ 20% ਡਾਊਨ ਪੇਮੈਂਟ ਚਾਹੀਦੀ ਸੀ, ਉਹਨੇ 25 ਪੇ ਕੀਤੀ, ਰਾਈਟ? ਐਂਡ ਆਪਾਂ ਵਾਪਸ ਜਾ ਕੇ ਚੈੱਕ ਕਰ ਸਕਦੇ ਹਾਂ ਉਹਨੂੰ ਰੇਟ ਕਿੰਨਾ ਮਿਲਿਆ, 5.99, ਐਂਡ ਉਹਦੀ ਮੰਥਲੀ ਪ੍ਰਿੰਸੀਪਲ ਐਂਡ ਇੰਟਰਸਟ ਸੀ $1841, right? And ਜੇ ਤੁਸੀਂ ਫਸਟ ਟਾਈਮ ਹੋਮ ਬਾਇਰ, ਹਮੇਸ਼ਾ ਚੈੱਕ ਕਰੋ ਕਿ can this amount increase after closing? ਆ ਸੈਕਸ਼ਨ ਦੇ ਵਿੱਚ ਸਭ ਨੋ ਹੀ ਹੋਣੇ ਚਾਹੀਦੇ ਨੇ, ਰਾਈਟ? ਕੋਈ ਪ੍ਰੀ ਪੇਮੈਂਟ ਪੈਨਲਟੀ ਨਾ ਹੋਵੇ, ਕੋਈ ਬਲੂਨ ਪੇਮੈਂਟ ਨਾ ਹੋਵੇ, ਕਿ ਕੋਈ ਸਰਪ੍ਰਾਈਜ਼ਸ ਲੰਪ ਸਮ ਨਾ ਪੇਮੈਂਟ ਹੋਵੇ, ਤੇ ਜੇ ਤੁਸੀਂ ਪਹਿਲਾਂ ਰੀਫਾਈਨਾਂਸ ਕਰਾਉਣਾ ਚਾਹੋ ਤੇ ਉਹ ਵੀ ਤੁਸੀਂ ਕਰਾ ਸਕੋ, ਰਾਈਟ? ਐਂਡ ਇਹਦੀ 1841 ਤੇ ਦੀ ਪ੍ਰਿੰਸੀਪਲ ਐਂਡ ਇੰਟਰਸਟ ਸੀ, ਪਲੱਸ ਇਹਦੇ Escrow ਅਕਾਊਂਟ ਦੇ ਵਿੱਚ ਜਦੋਂ property taxes and home insurance ਜਾਏਗੀ, ਉਹਦਾ $425 Escrow ਅਕਾਊਂਟ ਦਾ ਵੀ ਵਿੱਚ ਇਨਕਲੂਡਡ ਸੀ। ਸੋ ਇਹਦੀ ਟੋਟਲ ਪੇਮੈਂਟ ਹੋ ਗਈ 2266, ਓਕੇ। ਟੋਟਲ ਇਹਦੀ ਕਲੋਜ਼ਿੰਗ ਕੋਸਟ ਨੂੰ ਪਈ ਹੈ $17,000। ਤੇ ਇਹ ਅਮਾਉਂਟ ਕਿੱਦਾਂ ਆਪਾਂ ਐਡ ਅਪ ਕੀਤਾ? ਸੋ ਸੈਕਸ਼ਨ A ਦੇ ਵਿੱਚ ਓਰੀਜਨੇਸ਼ਨ ਚਾਰਜੇਸ, ਟਿਪੀਕਲੀ ਆਪਾਂ ਦੇਖਦੇ ਹਾਂ ਅੰਡਰਰਾਈਟਿੰਗ ਫੀਸ ਜਾਂ ਪੁਆਇੰਟਸ ਉਹਨੇ ਪੇ ਕੀਤੇ ਨੇ, ਰਾਈਟ? ਸੋ ਟੋਟਲ ਉਹਨੇ ਇਹ ਨਾਨ QM loan ਸੀ, ਨੋ ਇਨਕਮ ਚੈੱਕ ਲੋਨ ਸੀ, ਸੋ ਇਹਨਾਂ ਨੇ ਜੋ ਬ੍ਰੋਕਰ ਫੀਸ ਸੀ ਉਹ ਵੀ ਨਾਲ ਇਹਨਾਂ ਨੇ ਖੁਦ ਪੇ ਕੀਤੀ ਹੈ, ਰਾਈਟ? ਨੈਕਸਟ ਸੈਕਸ਼ਨ B ਦੇ ਵਿੱਚ ਆ ਗਿਆ ਕਿ ਕਿਹੜੀਆਂ ਸਰਵਿਸਿਜ਼ ਉਹਨਾਂ ਨੇ ਨਹੀਂ ਸ਼ਾਪ ਕੀਤੀਆਂ, appraisal fees and others $917, okay? And title ਵਾਸਤੇ, ਟਾਈਟਲ ਸਰਚ ਵਾਸਤੇ ਤੇ ਟਾਈਟਲ, ਲੈਂਡਰਸ ਇੰਸ਼ੋਰੈਂਸ ਸਾਰੀ ਇੰਕਲੂਡ ਕਰਕੇ 1844 ਤੁਹਾਡਾ ਸੈਕਸ਼ਨ C ਚ ਆ ਗਿਆ, okay? Government fees definitely on the lower end ਨੇ ਇੰਡੀਅਾਨਾ ਦੇ ਵਿੱਚ ਕੰਪੇਅਰ ਟੂ ਨਿਊਯਾਰਕ ਦੇ ਵਿੱਚ। ਨਿਊਯਾਰਕ ਤੇ ਇਹ 10,000 ਵੀ ਉੱਪਰ ਚੱਲ ਜਾਂਦੀਆਂ ਨੇ, ਇਹ ਸਿਰਫ $110 ਸੀ। ਐਂਡ ਪ੍ਰੀਪੇਡਸ, ਰਾਈਟ? ਇਹ ਜਿਹੜੀਆਂ ਉਹਨਾਂ ਨੇ ਪਹਿਲਾਂ ਸਰਵਿਸਿਜ਼ ਪੇ ਕਰ ਚੁੱਕੇ ਨੇ ਜਾਂ ਐਟ the ਕਲੋਜ਼ਿੰਗ ਪੇ ਕਰਨੀ ਹੈ, which includes your home insurance, $970 there, right?
ਪ੍ਰੀਪੇਡ ਇੰਟਰਸਟ ਇਹਨਾਂ ਨੇ $409 ਪੇ ਕੀਤਾ। ਐਂਡ ਜੋ Escrow ਅਕਾਊਂਟ ਆਪਾਂ ਕਹਿ ਰਹੇ ਹਾਂ, ਜਦੋਂ ਤੁਹਾਡੀ ਪੇਮੈਂਟ ਡਿਊ ਹੋਏਗੀ ਰੀਨਿਊਅਲ ਟਾਈਮ ਦੇ ਉੱਤੇ ਹੋਮ ਇੰਸ਼ੋਰੈਂਸ ਦੀ ਜਾਂ ਪ੍ਰਾਪਰਟੀ ਟੈਕਸਸ ਦੀ, ਉਹਦੇ ਵਾਸਤੇ 3 ਮਹੀਨਿਆਂ ਦੇ ਉਹਨਾਂ ਨੇ ਹੋਮ ਇੰਸ਼ੋਰੈਂਸ ਪਹਿਲਾਂ ਐਡ ਕਰ ਲਈ ਹੈ, right, and plus property taxes. So ਤੁਹਾਡੇ ਜੋ ਸੇਵਿੰਗਸ ਅਕਾਊਂਟ, ਜੋ Escrow ਅਕਾਊਂਟ ਦੇ ਵਿੱਚ ਹੋਏਗਾ, ਉਹਦੇ ਵਿੱਚ ਅਮਾਉਂਟ ਕਲੋਜ਼ਿੰਗ ਤੇ $2500 ਸਟਾਰਟ ਹੋਏਗਾ, ਓਕੇ। ਐਂਡ ਹੋਰ ਵੀ ਉਹਨਾਂ ਨੇ ਬਿਲਡਰਸ ਫੀਸ, HOA fees ਇੱਥੇ ਪਾਈਆਂ ਨੇ $2200। ਸਾਰਾ ਕੁਝ ਜਦੋਂ ਤੁਸੀਂ ਐਡ ਕਰਦੇ ਹੋ ਤੇ ਇੱਥੇ ਆ ਜਾਂਦਾ $17,000। ਸੋ ਜੇ ਤੁਸੀਂ ਆਪਣੇ ਵਾਸਤੇ ਇੰਡੀਅਾਨਾ ਦੇ ਵਿੱਚ, ਨਿਊਯਾਰਕ ਦੇ ਵਿੱਚ ਕਿਤੇ ਵੀ ਘਰ ਲੱਭ ਰਹੇ ਹੋ, ਜੇ ਤੁਹਾਡੇ ਕੋਲ ਕੋਈ ਵੀ ਮੋਰਗੇਜ ਕੁਐਸਚਨ ਹੈਗਾ, please get in touch.